ਹੌਨ ਸਰ ਕਿਸਾਨਾਂ ਤੇ ਕਿੰਨਾ ਵੱਡਾ ਤੱਕਾ ਹੋਇਆ ਕਿਸਾਨਾਂ ਦੇ ਲਾਟੀ ਚਾਰਜ ਕੀਤਾ ਗਿਆ ਕਿਸਾਨੀ ਆਪਣੀ ਜਾਨ ਹੈ ਪੰਜਾਬ ਦੀ ਕਿ ਕਿਸਾਨ ਆਗੂਆਂ ਨੂੰ ਕਿਸਾਨ ਪਿੰਡਾਂ 'ਚ ਕਿਸਾਨਾਂ ਨੂੰ ਪੁਲਿਸ ਚੱਕ ਰਹੀ ਹੈ ਤੰਗ ਰਿੱਕ ਕਰ ਰਹੀ ਹੈ ਜੋ ਕੁਝ ਵੀ ਪੰਜਾਬ 'ਚ ਦੇਖਿਆ ਵੜਾ ਕਿਸਾਨੀ ਵਾਸਤੇ ਕੀਤਾ ਹੈ ਗਰੀਬ ਵਾਸਤੇ ਕੀਤਾ ਹੈ ਵਪਾਰ ਵਾਸਤੇ ਕੀਤਾ ਹੈ ਪਾਵਰਸ ਕੀਤਾ ਹੈ ਅੱਜ ਐ ਜੇ ਹਾਲਾਤ ਬਣ ਗਏ ਕਿ دہشت ਦਾ ਮਾਹੌਲ ਪੰਜਾਬ 'ਚ ਹੈ ਕਿਸਾਨਾਂ ਦੇ ਉੱਤੇ ਤੱਕੇ ਹੋ ਰਿਹਾ ਹੈ। ਕਿਸਾਨ ਲੀਡਰਾਂ ਨੂੰ ਕੱਲ੍ਹ ਪਾਸ ਲਈ ਬੁਲਾਇਆ ਜਾਂਦਾ ਹੈ ਤੇ ਨਾਲ ਦੇ ਨਾਲ ਉਹਨਾਂ ਤੇ लाठी चार्ज ਕਰਕੇ ਉਹਨਾਂ ਨੂੰ ਉਖੜਿਆ ਜਾਂਦਾ ਹੈ। ਸਰਕਾਰ ਦੀ ਕੀ ਕੋਈ ਜਵਾਨੀ? ਸਰਕਾਰਾਂ ਜਨਤਾ ਨੇ ਬਣਾਈਆਂ ਹੁੰਦੀਆਂ। ਪਰ ਆਹ ਜਿਹੜੀ ਸਰਕਾਰ ਹੈ ਆ ਲੱਗਦੀ ਨਹੀਂ ਕਿ ਆ ਸਰਕਾਰ ਹੈ। ਅੱਜ ਹਾਲਾਤ ਕੀ ਬਣ ਗਏ ਪੰਜਾਬ ਦੇ? ਭਗਵੰਤ ਮਾਨ ਤਾਂ ਮੁੱਖ ਮੰਤਰੀ ਹੈ ਹੀ ਨਹੀਂ। ਅੱਜ ਜਿੰਨੇ ਝਾੜੂ ਵਾਲੇ ਐਮਐਲਏ ਆ ਕੋਈ ਵੀ ਮੰਤਰੀ ਨਹੀਂ ਹੈ ਅਸਲੀ ਮੰਤਰੀ ਅਤੇ ਮੁੱਖ ਮੰਤਰੀ ਕੇਜਰੀਵਾਲ ਮੁੱਖ ਮੰਤਰੀ ਹੈ ਤੇ ਦਿੱਲੀ ਦੇ ਜਿਹੜੇ ਹਰਾਏ ਹੋਏ ਕੱਢੇ ਹੋਏ ਉਹਨਾਂ ਦੇ ਸਾਬਕਾ ਮੰਤਰੀ ਅੱਜ ਪੰਜਾਬ 'ਚ ਆ ਗਏ ਸਾਰਾ ਕੰਟਰੋਲ ਹੀ ਦਿੱਲੀ ਦੇ ਕੇਜਰੀਵਾਲ ਨੇ ਕਰ ਲਿਆ ਆਈ ਕਾਰਨ ਤੁਸੀਂ ਦੇਖਿਆ ਹੌਨਸਾਰ ਕਿਸਾਨਾਂ 'ਤੇ ਕਿੰਨਾ ਵੱਡਾ ਧੱਕਾ ਹੋਇਆ ਕਿਸਾਨਾਂ ਦੇ लाठीचार्ज ਕੀਤਾ ਗਿਆ ਕਿਸਾਨੀ ਆਪਣੀ ਜਾਨ ਹੈ ਪੰਜਾਬ ਦੀ ਦੇਸ਼ ਨੂੰ ਪਾਲਣ ਵਾਲੇ ਮਹਾਨ ਕਿਸਾਨ ਆਪਣੇ ਪੰਜਾਬ ਦੇ ਐ ਤੇ ਉਹਨਾਂ ਨਾਲ ਦੇਖੋ ਕੀ ਵਦੀਰਾ ਹੋ ਰਿਹਾ ਜੋ ਵਾਦੇ ਕੀਤੇ ਗਏ ਸੀ ਸਾਰਿਆਂ ਤੋਂ ਮੁਕਰ ਗਏ ਐ ਇਕੱਲੇ ਕਿਸਾਨਾਂ ਨਾਲ ਨਹੀਂ ਹਰ ਵਰਗ ਨਾਲ ਕੀਤੇ ਐ ਅੱਜ ਗੈਂਗਸਟਰ ਪੰਜਾਬ 'ਚ ਰਾਜ ਕਰ ਲਿਆ ਹੈ ਲੁੱਟ ਖੋਈ ਜਾ ਰਹੀਆਂ ਨਸ਼ਾ ਘਰ ਘਰ ਫੈਲ ਗਿਆ ਹੈ ਮੈਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਦੇਖੋ ਕੀ ਹਾਲਾਤ ਬਣ ਗਈ ਆਪਣੇ ਪਿਛਲੇ 10 ਸਾਲਾਂ 'ਚ ਇਸ ਲਈ 5 ਸਾਲ ਕੈਪਟਨ ਅਮਰਿੰਦਰ ਸਿੰਘ ਨੇ ਝੂਠ ਬੋਲ ਕੇ ਲੋਕਾਂ ਨੂੰ ਸੰਗਤ ਨੂੰ ਗੁੰਮਰਾਹ ਕਰਕੇ ਝੂਠੀਆਂ ਸੌਂ ਖਾ ਕੇ ਸਰਕਾਰ ਬਣਾ ਲਈ ਤੇ 5 ਸਾਲ ਖਰਾਬ ਕਰ ਦਿੱਤੇ ਉਵੇਂ ਹੀ ਝਾੜੂ ਵਾਲੇ ਨੇ ਝੂਠੀਆਂ ਸੌਂ ਖਾ ਕੇ ਗਲਤ ਪਰਚੀਆਂ ਬਣਾ ਕੇ ਵਾਅਦੇ ਕਰਕੇ 5 ਸਾਲ ਉਹਨਾਂ ਨੇ ਖਰਾਬ ਕਰ ਦਿੱਤੇ ਮੈਨੂੰ ਸਵੇਰ ਦੀ ਵਕਫਾ ਖਾਓ ਤੋਂ ਖਬਰਾਂ ਆ ਰਹੀਆਂ ਕਿ ਕਿਸਾਨ ਆਗੂਆਂ ਨੂੰ ਕਿਸਾਨ ਪਿੰਡਾਂ 'ਚ ਕਿਸਾਨਾਂ ਨੂੰ ਪੁਲਿਸ ਚੱਕ ਰਹੀ ਹੈ ਤੰਗ ਰਿਕ ਕਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਡਟ ਕੇ ਕਿਸਾਨੀ ਦਾ ਸਾਥ ਦਿਓ ਤੇ ਜਿਹੜੇ ਜਿੱਥੇ ਜਿੱਥੇ ਅਤੱ까 ਕਰਨਗੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਉਹਨਾਂ ਨਾਲ ਖੜਨਗੇ ਤੇ ਫਿਰ ਤੋਂ ਮੈਂ ਅਪੀਲ ਕਰਦਾ ਕਿ ਆਓ ਹਾਲਸਾ ਜੀ ਸ਼੍ਰੋਮਣੀ ਕਾਲੀ ਦਲ ਪੰਜਾਬ ਦੀ ਪਾਰਟੀ ਹੈ ਖੇਤਰੀ ਪਾਰਟੀ ਹੈ ਤੁਹਾਡੇ ਦੁੱਖ ਸੁੱਖ ਦੀ ਸਾਥ ਸਾਥੀ ਹੈ ਸ਼੍ਰੋਮਣੀ ਕਾਲੀ ਦਲ ਦੇ ਦਿਲ 'ਚ ਜੋ ਦਰਦ ਪੰਜਾਬ ਪ੍ਰਤੀ ਹੈ ਕਿਸੇ ਹੋਰ ਪਾਰਟੀ ਦਾ ਨਹੀਂ ਹੋ ਸਕਦਾ ਅੱਜ ਜੋ ਕੁਝ ਵੀ ਪੰਜਾਬ ਤੁਸੀਂ ਦੇਖਿਆ ਵੜਾ ਕਿਸਾਨੀ ਵਾਸਤੇ ਕੀਤਾ ਹੈ ਗਰੀਬ ਵਾਸਤੇ ਕੀਤਾ ਹੈ ਵਪਾਰ ਵਾਸਤੇ ਕੀਤਾ ਹੈ ਪਾਵਰ ਸਰਪਲਸ ਕੀਤਾ ਹੈ ਸੜਕਾਂ ਬਣਾਈਆਂ 에어ਪੋਰਟ ਬਣਾਏ ਹੈ ਜਿੰਨੀ ਤਰੱਕੀ ਹੋਈ ਹੈ ਉਦੋਂ ਹੀ ਹੋਈ ਹੈ ਜਦੋਂ ਸ਼੍ਰੋਮਣੀ ਕਾਲੀ ਦਲ ਦੀ ਸਰਕਾਰ ਇਸ ਕਰਕੇ ਆਓ ਇਕੱਠੇ ਹੋਈਏ ਆਪਣੀ ਖੇਤਰੀ ਪਾਰਟੀ ਨੂੰ ਬਚਾਈਏ ਤੇ ਵਾਪਸ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਏ ਤਾਂ ਹੀ ਪੰਜਾਬ ਬਚੂਗਾ ਤੇ ਤਾਈ ਨੂੰ ਆਪਣੀ ਕੌਮ ਚੜਦੀ ਗਲਾ ਚ ਹੋਊਗੀ ਤੇ ਤਾਈ ਨੂੰ ਪੰਜਾਬ ਵਿੱਚ ਅਮਨ ਸ਼ਾਂਤੀ ਹੋਊਗੀ ਐਨੇ ਕਹਿ ਕੇ ਮੈਂ ਫਤਿਹ ਅਸ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ